ਮੈਂ ਚੇਲਾ ਪੈਣਾ, ਮੈਂ ਥੋੜਾ ਜਿਹਾ ਵੱਡਾ ਵਾਲਾ। ਕਹਿੰਦਾ ਨਹੀਂ, ਮੈਂ ਹੁਣੇ ਚੇਲਾ, ਹੁਣੇ ਚੇਲਾ ਪੈਣਾ।
ਨਹੀਂ, ਮੈਂ 11ਵਾਂ ਲੱਗ ਗਿਆ ਤੇ।
ਚੱਲ ਡੰਡ ਮਾਰ ਕੇ ਦਿਖਾ। ਡੰਡ ਰੋਜ਼ ਲਾਇਆ ਕਰ ਮਿਹਨਤ, ਠੀਕ ਹੈ?
ਭਲਵਾਨ ਜੀ, ਸਵੇਰੇ ਤੜਕੇ ਸਕੂਲ ਜਾਣ ਤੋਂ ਪਹਿਲੋਂ।
ਤੇ ਜਿੱਦਣ ਮੇਰੇ ਤੋਂ ਮੈਚ ਨਾ ਹੋਇਆ ਨਾ, ਤੈਨੂੰ ਮੈਂ ਨੰਬਰ ਦੇਣਾ ਦਾ ਸਪੈਸ਼ਲ, ਠੀਕ ਹੈ? ਤੇ ਫਿਰ ਤੂੰ ਉੱਥੇ ਖੇਡਣਾ ਹੀ, ਫਿਰ ਤੈਨੂੰ ਜਾਪਣ ਹੋਣਾ ਮੈਚ ਖਿਡਾਵਾਂਗੇ, ਠੀਕ ਹੈ? ਪੱਕਾ ਲੈ ਕੇ ਆਉਣੇ ਬਾਪੂ ਇਹਨੂੰ।
ਠੀਕ ਹੈ ਜੀ।
ਚੱਲ ਕਹਿ ਤਾ ਇਹਨੂੰ ਪੱਕਾ, ਠੀਕ ਹੈ?
ਨਾਰਲੀ ਵੀ ਤੁਸੀਂ ਜਾਣਾ ਵਾ ਨਾ ਨਾਰਲੀ?
ਹੁਣ ਸੋ ਕਹਿੰਦਾ ਕਰੋ।
ਤੇ ਮੈਂ ਕਿਹਾ ਪੁੱਤ ਸ਼ਾਮੀ ਜਾਇਆ ਕਰ।
ਨਾ ਨਾ, ਇਹੋ ਜਿਹਾ ਜਿਹੜਾ ਉਹਨੂੰ ਸ਼ੌਂਕ ਆ, ਸ਼ੌਂਕ ਪੂਰਾ ਕਰਾਓ ਉਹਦਾ ਬੱਚੇ ਦਾ।
ਚੜ ਕੇ ਨਹੀਂ ਉੱਤਰਿਆ ਜਾਂਦਾ।
ਠੀਕ ਹੈ।
ਇਹੋ ਜਿਹੇ ਬੱਚੇ ਦੇ ਕੁੜੀਆਂ ਫੋਨਾਂ ਚੋਂ ਨਹੀਂ ਨਿਕਲਦੇ, ਉਹ ਤੁਹਾਨੂੰ ਕਹਿੰਦਾ ਮੈਨੂੰ ਗਰਾਊਂਡ 'ਚ ਖੜੋ।
ਨਹੀਂ ਨਿਕਲਦੇ ਜੀ, ਪੱਕੀ ਗੱਲ ਆ, ਸਹੀ ਗੱਲ ਆ।
ਇਹਦੇ ਤੋਂ ਵੱਡਾ ਕੀ ਚਾਹੀਦਾ? ਕੀ ਤਾਂ ਕਿਹੜਾ ਪੁੰਨ ਕੀਤਾ ਜੇ?
ਮੇਰਾ ਪਾਪਾ ਵੀ ਭਲਵਾਨੀ ਚ ਪਿਆ ਸੀ, ਪਰ ਮੇਰੇ ਪਾਪਾ ਦਾ ਦੋ ਵਾਰੀ ਗੁੱਡ।
ਕੋਈ ਨੀ ਪੁੱਤ, ਤੂੰ ਪੈ ਹੁਣ ਪਾਪਾ ਦਾ ਕੰਮ ਤੂੰ ਕਰਨਾ ਹੁਣ।
ਤੂੰ ਦੀ ਰੀਝ ਪੂਰੀ ਕਰ ਹੁਣ ਤੂੰ।
ਨਾਂ ਕੀ ਹੈ?
ਸਾਹਿਬ ਸਿੰਘ।
ਸਾਹਿਬ ਸਿੰਘ, ਵੈਰੀ ਗੁੱਡ।
ਤੇ ਸਕੂਲੇ ਮੇਰਾ ਨਾਂ ਚੱਲਦਾ ਅਰਸ਼ਦੀਪ ਸਿੰਘ।
ਹਰਸ਼ਦੀਪ ਸਿੰਘ, ਫਿਰ ਸਾਹਿਬ ਸਿੰਘ, ਸਾਹਿਬ ਸਿੰਘ ਸਹੀ ਹੈ। ਤੇ ਫਿਰ ਤੂੰ ਲਾ ਮਿਹਨਤ, ਠੀਕ ਹੈ? ਫਿਰ ਤੈਨੂੰ ਅਸੀਂ ਸੱਦਾਂਗੇ। ਹੁਣ ਨੰਬਰ ਦੇਤਾ ਤੇ ਡੈਡੀ ਨੂੰ।